ਦੇਖਣ ਦੇ ਹਿਸਾਬ ਦੇ ਵਿੱਚ ਬਾਈਆਂ ਨੇ ਇੰਨਾ ਸ਼ਿੰਗਾਰ ਕੇ ਰੱਖਿਆ ਹੋਇਆ, ਇੰਨਾ ਸਾਂਭ ਕੇ ਰੱਖਿਆ ਹੋਇਆ, ਕੋਈ ਕਹਿ ਨਹੀਂ ਸਕਦਾ ਕਿ ਉੱਨੀ ਸੌ ਨੱਬੇ ਮਾਡਲ ਆ। ਮਤਲਬ ਇੰਜਨ ਇੰਜਨ ਪੱਖੋਂ ਭੋਰਾ ਕੁਛ ਨਹੀਂ ਕਰਾਇਆ ਯਾਰ।
ਛਡਵਾਈ ਨਹੀਂ ਹੈ ਜੀ। ਨਹੀਂ।
ਫੋਰਡ ਜਿਹੜਾ ਟਰੈਕਟਰ ਆ ਨਾ, ਤੇ ਆਪਣੀ ਜਿਹੜੀ ਆਵਾਜ਼ ਆ ਇਹਦੀ, ਇੰਨੀ ਘੈਂਟ ਆਵਾਜ਼ ਆ ਨਾ। ਕਿੰਨਾ ਕੁ ਟਾਈਮ ਹੋ ਗਿਆ ਰੀਸਟੋਰ ਕਰਾਏ ਨੂੰ ਯਾਰ?
ਦੋ ਤਿੰਨ ਸਾਲ ਹੋ ਗਏ ਜੀ।
ਅੱਛਾ, ਤਿੰਨ ਸਾਲ ਹੋ ਗਏ ਰੀਸਟੋਰ ਕਰਾਏ ਨੂੰ।
ਕਮੀਆਂ ਦਾ ਕੋਈ ਨਹੀਂ ਹੈ ਬਸ ਵੀਰ, ਮਤਲਬ ਗੇਅਰਾਂ ਕੀ ਬ੍ਰੇਕਾਂ ਦੀ ਪ੍ਰੋਬਲਮ ਹੈ, ਬਾਕੀ ਥੋੜੀ ਕੋਈ
ਹਾਂ, ਟੀ ਟਵੰਟੀ ਹਿੱਸਾ ਆ ਗਿਆ ਆਪਣਾ ਐਡਜਸਟੇਬਲ। ਆਪਾਂ ਐਡੇ ਵੱਡੇ ਟਾਇਰ ਪਵਾ ਤਾਂ ਲੈਂਦੇ ਆ। ਤੇ ਬਾਈ ਜਿਵੇਂ ਆਪਾਂ ਇੱਥੇ ਦੇਖ ਰਹੇ ਸੀਗੇ, ਸਪੇਸ ਤਾਂ ਯਾਰ ਨਾ ਦੇ ਬਰਾਬਰ ਆ। ਮੁੜਨ ਦੇ ਵਿੱਚ ਕੋਈ ਦਿੱਕਤ ਦੁੱਕਤ?
ਜਮਾ ਵੀ ਨਹੀਂ।
Yeah. Sidhu Moosewala baby.
Where you at?
ਆਓ ਦੁਨੀਆ ਦਾ ਕੰਮ ਬਦਨਾਮ ਕਰੇ ਸੋਹਣੀਏ, ਜੱਗੋ ਵੀ ਕਰੇ ਸ਼ਰੇਆਮ ਕਰੇ ਸੋਹਣੀਏ, ਫੇ ਮੇਰੇ ਬੈੱਡ ਤੇ ਆਰਾਮ ਕਰੇ ਸੋਹਣੀਏ, ਪੈਸਾ ਡਿੱਗੇ ਬੈਂਕਾਂ 'ਚ ਅਲਾਮ ਕਰੇ ਸੋਹਣੀਏ।
ਉਹਦੇ ਉੱਤੇ ਦੇਖ, ਉੱਤੇ ਕੌਣ, ਉੱਤੇ ਮੈਂ, ਡਾਲਰ ਕੁੱਟੇ ਦੇਖ, ਉੱਤੇ ਕੌਣ ਕੁੱਟਾ ਮੈਂ, ਦਿਲ ਲੁੱਟੇ ਦੇਖ, ਲੁੱਟੇ ਕੌਣ ਲੁੱਟਾ ਮੈਂ, ਉਹਦੇ ਉੱਤੇ ਦੇਖ, ਉੱਤੇ ਕੌਣ, ਉੱਤੇ ਮੈਂ।
ਕਲਾਸ ਰੋਡ ਜਾਮ ਕਰੇ ਸੋਹਣੀਏ, ਸੜਕਾਂ ਤੇ ਘੁੰਮੇ ਸੁਬਹ ਸ਼ਾਮ ਕਰੇ ਸੋਹਣੀਏ, ਲੰਘਾਂ ਜਿੱਥੋਂ ਜਨਤਾ ਸਲਾਮ ਕਰੇ ਸੋਹਣੀਏ, ਟੀਜ਼ ਕਰੇ ਰੰਨਾ ਨਾ ਕਲਾਮ ਕਰੇ ਸੋਹਣੀਏ, ਹਾਰਡ ਵਰਕ ਲੱਕ ਤਾਂ ਹਰਾਮ ਕਰੇ ਸੋਹਣੀਏ, ਨੋਲੀ ਨੇ ਸ਼ਿਟ ਨਾ ਗਰਾਮ ਕਰੇ ਸੋਹਣੀਏ।
ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਨਾ ਤੁਹਾਨੂੰ ਇੱਕ ਏਦਾਂ ਟਰੈਕਟਰ ਦਿਖਾਉਣ ਲੱਗਾ, ਮਤਲਬ ਜਿਹੜੇ ਆਪਣੇ ਦੇਖਣ ਦੇ ਹਿਸਾਬ ਦੇ ਵਿੱਚ ਬਾਈਆਂ ਨੇ ਇੰਨਾ ਸ਼ਿੰਗਾਰ ਕੇ ਰੱਖਿਆ ਹੋਇਆ, ਇੰਨਾ ਸਾਂਭ ਕੇ ਰੱਖਿਆ ਹੋਇਆ, ਕੋਈ ਕਹਿ ਨਹੀਂ ਸਕਦਾ ਕਿ ਉੱਨੀ ਸੌ ਨੱਬੇ ਮਾਡਲ ਆ। ਸ਼ੋਅ ਤੋਂ ਤਾਂ ਆਪਣਾ ਮੈਂ ਗੱਲ ਕਰਾਂ, ਜਿਵੇਂ ਫਾਰਮਟਰੈਕ ਦੀ ਸ਼ੋਅ ਹੁੰਦੀ ਆ, ਆਪਣਾ ਫਾਰਮਟਰੈਕ ਦਾ ਕੋਈ ਟਰੈਕਟਰ ਹੋਣਾ, ਬਟ ਇਹ ਜਿਹੜਾ ਟਰੈਕਟਰ ਆਪਣਾ ਫੋਰਡ ਵਾਲਿਆਂ ਦਾ ਛੱਤੀ ਦਸ ਆ, ਤੇ ਬਾਈ ਨੇ ਬਹੁਤ ਵਧੀਆ ਰੱਖਿਆ ਵੀ ਸੰਭਾਲ ਕੇ ਆ। ਤੇ ਗੱਲ ਕਰਦੇ ਆ ਆਪਾਂ ਬਾਈ ਨਾਲ, ਮਿਲਦੇ ਆ ਆਪਾਂ ਹਨਾ, ਕਿੰਨੇ ਮਤਲਬ ਬਾਈ ਨੇ ਪੈਸੇ ਜਿਹੜੇ ਉੱਤੇ ਸਪੈਂਡ ਕਰਤੇ ਤੇ ਕੀ ਕੀ ਆਪਣ ਬਾਈ ਨੇ ਅਸੈਸਰੀਜ਼ ਵਗੈਰਾ ਲਾਈਆਂ ਨੇ। ਤੇ ਮਿਲਦੇ ਆ ਹੁਣ ਆਪਾਂ ਬਾਈ ਨਾਲ। ਵੀਰੇ ਕੀ ਹਾਲ ਚਾਲ?
ਵਧੀਆ ਵੀਰ।
ਵੀਰੇ ਤੁਹਾਡਾ ਨਾਂ ਜੀ?
Dilpreet Singh ਹੈ ਜੀ।
ਤੇ ਤੁਹਾਡੀ ਉਮਰ ਬਾਈ?
ਸਤਾਰਾਂ ਸਾਲ ਹੈ।
ਆਪਾਂ ਗੱਲ ਕਰਕੇ ਹਟਿਆ, ਆਪਣਾ ਉੱਨੀ ਸੌ ਨੱਬੇ ਮਾਡਲ ਆ ਨਾ, ਤੁਸੀਂ ਸੰਭਾਲ ਤੇ ਸ਼ਿੰਗਾਰ ਕੇ ਰੱਖਿਆ ਹੋਇਆ ਟਰੈਕਟਰ, ਕੋਈ ਕਹਿ ਨਹੀਂ ਸਕਦਾ ਕਿ ਉੱਨੀ ਸੌ ਨੱਬੇ ਮਾਡਲ ਆ। ਤੇ ਬਾਈ ਕੀ ਕੀ ਕਰਾਇਆ ਆਪਾਂ ਗੱਲ ਕਰੀਏ ਹੁਣ?
ਹਾਂਜੀ, ਬਸ ਜੀ ਪੇਂਟ ਕਰਾਇਆ, ਬੈਂਪਰ, ਡੈਕ, ਸੀਲਿੰਗ ਸੂਲਿੰਗ।
ਮਤਲਬ ਉਹੀ ਆਪਣੇ ਜਿਹੜੀ ਚੀਜ਼ਾਂ ਬੰਦਾ ਲਵਾਉਂਦਾ ਨਾਰਮਲ, ਉਹ ਚੀਜ਼ਾਂ ਲਵਾਈ ਹੋਈਆਂ ਨੇ।
ਹਾਂਜੀ
ਤੇ ਬਾਈ ਆਪਣਾ ਰੀਸਟੋਰ ਵਗੈਰਾ ਕਰਾਇਆ ਹੋਇਆ ਹੈ?
ਜੀ, ਰੀਸਟੋਕ ਥੋੜਾ ਬਹੁਤ ਹੀ ਕੰਮ ਕਰਾਇਆ, ਇਹਨਾਂ ਨਹੀਂ ਕਰਾਇਆ ਜੀ।
ਅੱਛਾ ਜੀ, ਤੇ ਕੀ ਕੀ ਕਰਾਇਆ ਬਾਈ ਰੀਸਟੋਰ ਦੇ ਵਿੱਚ?
ਬਸ ਜਿਸ ਤਰ੍ਹਾਂ ਪੇਂਟ ਕਰਾ ਕੇ, ਹਾਂ ਪੇਂਟ ਕਰਾਵਾਂ ਤੇ ਸਾਰੇ ਮਰਗਾਟ ਟਾਇਰ ਟੱਪੇ ਚਾਰੇ ਨਵੇਂ ਪਵਾਈ ਦੇ ਜੀ।
ਪੇਂਟ ਵਗੈਰਾ ਹੋ ਗਿਆ? ਅੱਛਾ ਜੀ, ਅੱਛਾ ਜੀ, ਬਾਈ ਨੇ ਆਪਣਾ ਪੇਂਟ ਕਰਾਇਆ ਹੋਇਆ।
ਹਾਂਜੀ,
ਪੇਂਟ ਬਾਈ ਆਪਣਾ ਟੂ ਕੇ ਆ?
ਟੂ ਕੇ ਪੇਂਟ ਹੈ ਜੀ।
ਟੂ ਕੇ ਬਾਈ ਨੇ ਪੇਂਟ ਕਰਾਇਆ ਹੋਇਆ, ਆਪਣੇ ਮਗਰਾੜ ਚੇਂਜ ਕਰਾਏ ਹੋਏ ਨੇ, ਬਾਕੀ ਆਪਣੇ ਟਾਇਰ ਟੱਪੇ ਪਾਇਦਾਨ ਆਪਣੇ ਨਵੇਂ ਪਵਾਏ ਹੋਏ ਨੇ ਬਾਈ ਨੇ।
ਚੌੜੇ ਵਾਲੇ ਪਵਾਏ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜਿਵੇਂ ਆਪਾਂ ਗੱਲ ਕਰੀਏ, ਸਾਰੇ ਦਾ ਖਰਚਾ ਆਪਣਾ ਕਿੰਨੇ ਪੈ ਗਿਆ ਤੁਹਾਨੂੰ?
ਤਿੰਨ ਲੱਖ ਕਰੀਬ ਚੱਲ ਗਿਆ ਤਾ ਜੀ।
ਮਤਲਬ ਸਾਰਾ ਤਿਆਰ ਹੋਣ ਦੇ ਵਿੱਚ ਆ ਟਾਇਰ ਟੱਪੇ ਸਾਰੇ ਵਿੱਚ?
ਹਾਂਜੀ, ਵਿੱਚ।
ਅੱਛਾ ਜੀ, ਤੇ ਬਾਈ ਜਦੋਂ ਤੁਸੀਂ ਲਿੱਤਾ ਸੀਗਾ, ਇਹ ਕਿੰਨੇ ਦਾ ਲਿੱਤਾ ਸੀਗਾ?
ਤਿੰਨ ਸਾਲ। ਚਦ ਇੱਕ ਲੱਖ ਲਿਆ ਜੀ ਅਸੀਂ।
ਅੱਛਾ ਜੀ, ਤੇ ਇੱਕ ਲੱਖ ਦਾ ਬਾਈ ਨੇ ਟਰੈਕਟਰ ਲਿੱਤਾ ਸੀਗਾ। ਤੇ ਬਾਈ ਹੁਣ ਇਹਦਾ ਰੇਟ ਰੂਟ ਲਵਾ ਕੇ ਦੇਖਿਆ?
ਨਾ ਦੇਖਿਆ ਤਾਂ ਨਹੀਂ ਹੈ ਜੀ, ਵੇਚਣਾ ਨਹੀਂ ਹੈ, ਰੱਖਣਾ।
ਹਾਂ, ਅੱਛਾ, ਰੱਖਣਾ ਹੀ ਆ। ਤੇ ਹੋਰ ਬਾਈ ਆਪਣੇ ਮਤਲਬ ਘਰ ਦੇ ਵਿੱਚ ਇਹ ਤੋਂ ਇਲਾਵਾ ਕਿਹੜੇ ਟਰੈਕਟਰ ਨੇ?
ਨਾ ਟਰੈਕਟਰ ਕੋਈ ਨਹੀਂ, ਇੱਕ ਹੈ ਜੀ
ਅੱਛਾ, ਇੱਕੇ ਟਰੈਕਟਰ ਆ ਬਾਈ। ਤੇ ਫਸਲਵਾੜੀ ਕਿਹੜੀ ਕਰਦੇ ਹੋ ਬਾਈ?
ਬਸ ਜੀ। ਸੀਜ਼ਨ ਵਾਈਜ਼ ਹੈ ਕਣਕ, ਇਤਨੇ ਕਣਕ ਹੈ ਬਸ।
ਅੱਛਾ ਜੀ, ਕਣਕ ਤੇ ਜੀਰੀ ਆਪਣੀ।
ਹਾਂਜੀ, ਅਜੀਰੀ ਨਹੀਂ ਹੈ ਜੀ, ਬਾਜਰਾ ਚਰੀ ਬਾਜਰਾ ਬਸ।
ਅੱਛਾ, ਜੀਰੀ ਨਹੀਂ ਕਰਦੇ। ਅੱਛਾ ਜੀ, ਠੀਕ ਆ ਬਾਈ, ਠੀਕ ਹੈ। ਤੇ ਬਾਈ ਆਪਾਂ ਗੱਲ ਕਰੀਏ ਜਿਵੇਂ ਆਪਾਂ ਹੁਣ ਅੱਗੇ ਤੋਂ ਸਟਾਰਟ ਕਰਦੇ ਹਾਂ ਹੈਨਾ, ਫਰੰਟ ਦੇ ਵਿੱਚੋਂ ਕੀ ਕੀ ਕਰਾਇਆ ਬਾਈ ਆਪਾਂ ਇਹਦੇ ਵਿੱਚ?
ਹਾਂ ਬੈਂਫਰਾ ਹੀ ਪਹਿਲਾਂ ਹੀ ਨਹੀਂ ਹਿੱਸਾ ਬਦਲਾਇਆ ਨਵਾਂ ਇੱਕ।
ਫਰੰਟ ਦੇ, ਅੱਛਾ ਜੀ, ਹਿੱਸਾ ਬਦਲਾਇਆ ਹੋਇਆ ਬਾਈਆਂ ਨੇ।
ਹਾਂ ਪਾਵਰ ਸਟੀਅਰਿੰਗ ਹੋ ਗਿਆ।
ਠੀਕ ਹੈ ਜੀ। ਅਬ ਹਾਂਜੀ, ਟੀ ਟਵੰਟੀ ਹਿੱਸਾ ਆ ਗਿਆ ਆਪਣਾ ਐਡਜਸਟੇਬਲ ਹੈ ਨਾ।
ਟੀ ਟਵੰਟੀ ਹਿੱਸਾ ਜੀ, ਟੀ ਟਵੰਟੀ ਹਿੱਸਾ ਜੀ।
ਤੇ ਆਪਣਾ ਬੰਪਰ ਬਾਈ ਕਿੰਨੇ ਇੰਚੀ ਆ?
ਜੀ ਉਹ ਛੱਬੀ ਸਤਾਈ ਇੰਚੀ ਹੋਣਾ ਹੈ ਇੱਥੇ
ਛੱਬੀ ਇੰਚੀ ਬਾਈਆਂ ਨੇ ਬੰਪਰ ਲਵਾਇਆ ਹੋਇਆ। ਕਿੰਨੇ ਕੁ ਦਾ ਪੈ ਗਿਆ ਸੀਗਾ ਬਾਈ ਆ?
ਜੀ। ਉਹ ਅੱਠ ਸੱਤ ਕਾ ਪੈ ਗਿਆ ਉਸ ਟਾਈਮ, ਟਰਾਲੀ ਲਵਾਇਆ ਤਾਂ।
ਅੱਛਾ ਜੀ, ਸੱਤ ਸੱਤ ਅੱਠ ਹਜ਼ਾਰ ਦਾ ਪੈ ਗਿਆ ਸੀਗਾ। ਬਾਕੀ ਥੱਲੇ ਬਾਈ ਨੇ ਪੀ ਸੀ ਆਰ ਲਾਈਟ ਲਵਾਈ ਹੋਈ ਆ ਇੱਕ, ਜਿਹਨੂੰ ਕਹਿੰਦੇ ਨਹੀਂ, ਆਹ ਦੇਖੋ ਨਿਚਲੇ ਪਾਸੇ ਟ੍ਰੇਨ ਵਾਲੇ ਹੋਰ ਨਹੀਂ ਲਵਾਏ ਨੇ। ਤੇ ਹੁਣ ਅੱਜ ਨੇ ਬਾਈ ਆਪਣਾ ਜਿਵੇਂ ਲਾਈਟਾਂ ਵਗੈਰਾ ਵੀ ਚੇਂਜ ਕਰਾਈਆਂ ਹੋਈਆਂ ਨੇ ਹਨਾ ਇਹਦੀਆਂ।
ਹਾਂ ਲਾਈਟਾਂ ਸਾਰੀ ਚੇਂਜ ਹੈ ਜੀ।
ਅੱਛਾ ਜੀ, ਇਹ ਆਪਣੀ ਜਿਵੇਂ ਨਵੇਂ ਸੱਠ ਵਗੈਰਾ ਉਹਦੇ ਵਿੱਚ ਲਾਈਟਾਂ ਆਉਂਦੀਆਂ ਨੇ ਹਨਾ, ਉਹਦੇ ਵਰਗੀਆਂ ਲਾਈਟਾਂ ਪਾਈਆਂ ਹੋਈਆਂ ਨੇ ਬਾਈ ਨੇ।
ਹਾਂ ਜਿਸਮਾ ਜੀ
ਤੇ ਆਪਣੇ ਬਾਈ ਫਰੰਟ ਵਾਲੇ ਟਾਇਰ ਕਿੰਨੇ ਕੁ ਦੇ ਪੈ ਗਏ ਸੀਗੇ?
ਉਸ ਟਾਈਮ ਤੀਹ ਹਜ਼ਾਰ ਕੇ ਕਰੀਬ ਪੈ ਗਏ ਜੀ।
ਅੱਛਾ ਜੀ, ਸਣੇ ਰਿਮ।
ਹਾਰੀ ਨੂੰ ਪਸੰਦ
ਅੱਛਾ ਜੀ, ਤੇ ਆਪਣੇ ਜਿਹੜੇ ਮੁਰਲੇ ਟਾਇਰ ਨੇ ਉਹ ਹੈਗੇ ਨੇ ਇਕੱਤੀ ਸਾਢੇ ਪੰਦਰਾਂ ਦੇ। ਬਾਕੀ ਨਾ ਇੱਕ ਚੀਜ਼ ਦਿਖਾਣਾ ਤੁਹਾਨੂੰ, ਆਪਾਂ ਐਡੇ ਵੱਡੇ ਟਾਇਰ ਪਵਾ ਤਾਂ ਲੈਂਦੇ ਆ, ਤੇ ਬਾਈ ਜਿਵੇਂ ਆਪਾਂ ਇੱਥੇ ਦੇਖ ਰਹੇ ਸੀਗੇ ਸਪੇਸ ਤਾਂ ਯਾਰ ਨਾ ਦੇ ਬਰਾਬਰ ਆ, ਮੁੜਨ ਦੇ ਵਿੱਚ ਕੋਈ ਦਿੱਕਤ ਦੁੱਕਤ?
ਜਮਾ ਵੀ ਨਹੀਂ।
ਇੱਧਰਲੇ ਪਾਸੇ ਫਿਰ ਵੀ ਠੀਕ ਆ, ਤੁਹਾਨੂੰ ਦੂਜੇ ਪਾਸੇ ਦਿਖਾਵਾਂ ਜੇ ਮੈਂ, ਆਹ ਦੇਖੋ, ਮਤਲਬ ਕਹਿ ਲਈਏ ਇੱਕ ਉਂਗਲ ਵੀ ਨਹੀਂ ਜਾਂਦੀ ਆਪਣੀ ਸਾਈਡ ਦੇ ਵਿੱਚੋਂ ਹੈਨਾ ਆਰ ਪਾਰ, ਉਹਦੇ ਵਿੱਚ ਆਪਣੀ ਫਿਰ ਵੀ ਹੋ ਜਾਂਦੀ ਆ। ਤੇ ਯਾਰ ਸੱਚੀ ਗੱਲ ਦੱਸਾਂ ਨਾ ਬਾਈ, ਪੇਂਟ ਬਹੁਤ ਘੈਂਟ ਜਾ, ਬਹੁਤ ਮਤਲਬ ਸੋਹਣਾ ਲੱਗਦਾ ਟਰੈਕਟਰ। ਤੇ ਹੋਰ ਬਾਈ ਆਪਣਾ ਇੱਧਰ ਇੰਜਨ ਪੱਖੋਂ ਤਾਂ ਬਾਈ ਆਪਣਾ ਸਿੰਪਲ ਹੋਣਾ ਹੈਨਾ।
ਹਾਂਜੀ ਸਿੰਪਲ ਹੈ ਜੀ, ਕੜਵਾਈ ਨਹੀਂ ਹੈ ਜੀ।
ਅੱਛਾ ਜੀ, ਮਤਲਬ ਇੰਜਨ ਪੱਖ ਇੰਜਨ ਪੱਖੋਂ ਭੋਰਾ ਕੁਛ ਨਹੀਂ ਕਰਾਇਆ।
ਨਹੀਂ
ਠੀਕ ਹੈ ਬਾਈ। ਤੇ ਅਲਟਰਨੇਟਰ ਵਗੈਰਾ ਬਾਈ?
ਹਾਂਜੀ ਅਲਟਰਨੇਟਰ ਸਕੋਰਪੀਓ ਅਲਟਰਨੇਟਰ ਹੈ ਜੀ।
ਅੱਛਾ ਜੀ, ਸਕੋਰਪੀਓ ਦਾ ਆਪਣਾ ਅਲਟਰਨੇਟਰ ਆ। ਤੇ ਬਾਈ ਉਹਨੀ ਦੱਸ ਰਹੇ ਜਿਵੇਂ ਆਪਣਾ ਰੇਡੀਏਟਰ ਜਿਹੜਾ ਇਹਦਾ ਆਪਣਾ ਉਹ ਨਾਲ ਦਾ ਹੀ ਆਪਣਾ ਜਿਹੜਾ ਅਲਟਰਨੇਟਰ।
ਉਹ ਤਾਂ ਗੱਲ ਗਈ
ਬਾਕੀ ਸਲੈਂਸਰ ਵਗੈਰਾ ਬਾਈ ਨੇ ਪਾਇਆ ਹੋਇਆ, ਬਾਕੀ ਪਾਇਦਾਨ ਚੇਂਜ ਹੋਇਆ ਇਹਦਾ ਹੈਨਾ। ਜਿਹੜੇ ਆਪਣੇ ਪੁਰਾਣੇ ਟਰੈਕਟਰ ਆਉਂਦੇ ਸੀਗੇ ਇਹਨਾਂ ਦੇ ਵਿੱਚ ਨਾ ਇੱਥੇ ਆਪਣਾ ਮਾਡਲ ਨੰਬਰ ਲਿਖਿਆ ਹੁੰਦਾ ਸੀਗਾ, ਤੇ ਦੇਖ ਸਕਦੇ ਹੋ ਆਪਣਾ ਇੱਥੇ। ਬਾਕੀ ਪਿਛਲੇ ਮਗਰਾੜ ਚੇਂਜ ਹੋਏ ਨੇ। ਤੇ ਪਿਛਲੇ ਜਿਹੜੇ ਬਾਈ ਇਹਦੇ ਟਾਇਰ ਪਾਏ ਹੋਏ ਨੇ ਆਪਣੇ ਕਿੰਨੇ ਦੇ ਨੇ?
ਜੀ। ਟਾਇਰ ਕੱਲੇ ਪਚਵੰਜਾ ਕੇ ਤੇ
ਅੱਛਾ ਜੀ, ਸਾਈਜ਼ ਇਹਦਾ ਚੌਦਾਂ ਨੌ ਅਠਾਈ।
ਚੌਦਾਂ ਨੂੰ ਅਠਾਈ ਆਈ, ਰੇਡੀਅਲ ਹੈ
ਕੰਪਨੀ ਵੱਲੋਂ ਕਿਹੜੇ ਆਉਂਦੇ ਨੇ ਬਾਈ?
ਇਹ। ਤੇਰਾਂ ਕੇ ਆਵਾਂ ਕੰਪਨੀ ਵੱਲੋਂ ਪਹਿਲਾਂ ਹੀ।
ਅੱਛਾ ਜੀ, ਕੰਪਨੀ ਵੱਲੋਂ ਤੇਰਾਂ ਨੌ ਅਠਾਈ ਦੇ ਆਉਂਦੇ ਨੇ।
ਹਾਂਜੀ
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਰੀਸਟੋਰ ਕਰਾਏ ਨੂੰ ਯਾਰ?
ਦੋ ਤਿੰਨ ਸਾਲ ਹੋ ਗਏ ਜੀ।
ਅੱਛਾ, ਤਿੰਨ ਸਾਲ ਹੋ ਗਏ ਰੀਸਟੋਰ ਕਰਾਏ ਨੂੰ। ਤੇ ਉੱਪਰੋਂ ਬਾਈ ਆਪਣਾ ਡਾਊਨ ਸੀਲਿੰਗ ਤੇ ਜਿਹੜਾ ਸਿਸਟਮ ਵਗੈਰਾ ਲਵਾਇਆ?
ਉਹ ਸਿਸਟਮ ਮੋਗੇ ਦਾ ਲਿਆ ਸੀ, ਸੋਮਾ ਇਲੈਕਟ੍ਰੋਨਿਕਸ ਦੇ। ਹਾਂ ਸੀਲਿੰਗ, ਹਾਂਜੀ ਉਹ ਸੀਲਿੰਗ ਤਾਂ ਕਰਾਲੀ ਕਰਾਈ ਤੀ।
ਅੱਛਾ ਜੀ, ਮਤਲਬ ਮੋਗੇ ਤੋਂ ਲਿਆਂਦਾ ਹੋਇਆ ਸਿਸਟਮ ਬਾਈਆਂ ਨੇ। ਅੱਛਾ ਜੀ, ਤੇ ਬਾਈ ਜਿਵੇਂ ਗੱਲ ਕਰੀਏ ਆਪਣਾ ਟਰੈਕਟਰ ਦਾ ਜਿਹੜਾ ਛੱਤੀ ਦਸ ਆ, ਇਹ ਮਤਲਬ ਪੰਜਾਹ ਪਚਵੰਜਾ ਐਚ ਪੀ ਦੇ ਵਿੱਚ ਆਂਦਾ ਆ।
ਪਚਵੰਜਾ ਉਹ
ਪੰਜਾਹ ਪੰਜਾਹ ਪਚਵੰਜਾ ਦੇ ਵਿੱਚ ਹੀ ਆ ਉਹੀ।
ਇਹਦੇ ਵਿੱਚ ਹੈ।
ਹਾਂ, ਕਿਉਂਕਿ ਇਹਦੀ ਪ੍ਰੋਪਰ ਗੱਲ ਕਰੀਏ ਕਿਤੇ ਵੀ ਲਿਖੀ ਨਹੀਂ ਹੋਈ। ਕੋਈ ਇਹਨੂੰ ਪਚਵੰਜਾ ਦੇ ਵਿੱਚ ਕੰਪੇਅਰ ਕਰਦਾ ਆ ਤੇ ਕੋਈ ਇਹਨੂੰ ਪੰਜਾਹ ਐਚ ਪੀ ਦੇ ਵਿੱਚ ਕੰਪੇਅਰ ਕਰਦਾ ਆ। ਪਿਛਲਾ ਹਿੱਸਾ ਬਾਈ, ਪਿਛਲਾ ਹਿੱਸਾ ਉਸਾ ਚੇਂਜ ਤਾਂ ਨਹੀਂ ਕਰਾਇਆ?
ਨਾ ਗੱਲ ਕੇ ਸਾਰਾ ਸਮਾਨ ਜੀ।
ਅੱਛਾ ਜੀ, ਤੇ ਜਿਹੜੀ ਆਪਣੀ ਪਿਛਲੀ ਬ੍ਰੇਕਾਂ ਨੇ?
ਇਹ ਵੀ ਸਿੰਪਲ ਹੈ, ਸੁੱਕੀ ਹੈ ਜਦੋਂ।
ਅੱਛਾ ਜੀ, ਸੁੱਕੀਆਂ ਬ੍ਰੇਕਾਂ ਨੇ ਆਪਣੀਆਂ ਪਿਛਲੇ ਪਾਸੇ। ਤੇ ਸਿਸਟਮ ਬਾਈ ਨੇ ਲਵਾਇਆ ਹੋਇਆ। ਸਿਸਟਮ ਕਿੰਨੇ ਕੁ ਦਾ ਪੈ ਗਿਆ ਸੀਗਾ ਬਾਈ?
ਇਹ ਉਹ ਪੈ ਗਿਆ ਜੀ ਮੈਨੂੰ ਪੈਂਤੀ ਦੇ ਕਰੀਬ ਪੈ ਗਿਆ ਮੇਰਾ।
ਅੱਛਾ ਜੀ, ਪੈਂਤੀ ਹਜ਼ਾਰ ਦਾ ਸਿਸਟਮ। ਤੇ ਡਾਊਨ ਸੀਲਿੰਗ ਵਗੈਰਾ?
ਇਹ ਵੀ ਤੀਹ ਉਨੱਤੀ ਦੇ ਕਰੀਬ ਤੀ ਜੀ।
ਅੱਛਾ ਜੀ, ਮਤਲਬ ਸੱਠ ਸੱਤਰ ਹਜ਼ਾਰ ਦੇ ਨੇੜੇ ਤਾਂ ਕੰਮ ਡਾਊਨ ਸੀਲਿੰਗ ਤੇ ਆਪਣਾ ਸਿਸਟਮ ਵਗੈਰਾ ਤੇ ਲਾਇਆ ਹੋਇਆ। ਤੇ ਬਾਈ ਇਹਦੇ ਵਿੱਚ ਕਮੀਆਂ ਤੇ ਚੰਗਿਆਈਆਂ ਜਿਹੜੀ ਤੁਹਾਨੂੰ ਵਧੀਆ ਲੱਗਦੀਆਂ ਹੋਣ, ਕੁਛ ਕੁ ਕਮੀਆਂ ਜਾਂ ਕੁਛ ਚੰਗੀਆਂ ਚੀਜ਼ਾਂ?
ਕਮੀਆਂ ਦਾ ਕੋਈ ਨਹੀਂ ਹੈ ਬਸ ਵੀਰ, ਤਾਂ ਗੇਅਰਾਂ ਕੀ ਬ੍ਰੇਕਾਂ ਦੀ ਪ੍ਰੋਬਲਮ ਹੈ, ਬਾਕੀ ਥੋੜੀ ਕੋਈ ਪ੍ਰੋਬਲਮ ਨਹੀਂ।
ਹਾਂ, ਅੱਛਾ ਜੀ, ਬ੍ਰੇਕਾਂ ਦੀ ਪ੍ਰੋ।
ਬ੍ਰੇਕਾਂ ਘੱਟ ਲਗਾ, ਫੋਰਡ ਕੀ ਬ੍ਰੇਕ ਘੱਟ ਲਗਾ।
ਅੱਛਾ ਬਾਈ, ਤੇ ਬਾਈ ਜਿਵੇਂ ਆਪਾਂ ਗੱਲ ਕਰੀਏ ਯਾਰ, ਅੱਜ ਤਾਂ ਤੁਹਾਡੇ ਕੋਲ ਸਮਝ ਲਓ ਜਿੱਦਾਂ ਛੱਤੀ ਦਸ ਹੈਗਾ, ਤੇ ਅੱਗੇ ਬਾਈ ਚਾਂਸ ਇਨ ਫਿਊਚਰ ਜੇ ਤੁਹਾਡਾ ਕਦੇ ਕੋਈ ਪਲਾਨ ਬਣਦਾ ਟਰੈਕਟਰ ਲੈਣ ਦਾ, ਕਿਹੜਾ ਟਰੈਕਟਰ ਮਤਲਬ ਅੱਜ ਦੀ ਤਰੀਕ ਦੇ ਵਿੱਚ ਲੈਣਾ ਪਸੰਦ ਕਰੋਗੇ?
ਛਪੰਜਾ ਤੀਹ ਹੈ ਨਿਊਲੈਂਡ।
ਅੱਛਾ ਜੀ, ਫੋਰ ਬਾਈ ਫੋਰ ਵਾਲਾ।
ਹਾਂ ਹਾਂ, ਫੋਰ ਬਾਈ ਸਿੰਪਲ ਟੂ।
ਅੱਛਾ ਜੀ, ਤੇ ਬਾਈ ਨਾਲ ਦੀ ਨਾਲ ਪੜਦਾ ਆਪਣਾ?
ਹਾਂ ਜੀ, ਦਸਵੀਂ ਕੇ ਪੇਪਰ ਦੇ ਦੇ।
ਅੱਛਾ ਜੀ, ਤੇ ਬਾਈ ਜਿਵੇਂ ਪੰਪ ਵਗੈਰਾ ਕੁਝ ਚੇਂਜ ਕਰਾਇਆ ਹੋਵੇ ਤਾਂ ਆ ਰੀਸਟੋਰ ਤੋਂ ਬਾਅਦ?
ਨਾ ਇਹ ਪੰਪ ਨਾ ਕੁਛ ਨਹੀਂ ਕਰਾਇਆ ਜੀ, ਬਗੈਰ ਸਿੰਪਲ ਆਈ।
ਅੱਛਾ ਜੀ, ਸਿੰਪਲ ਆ ਮਤਲਬ ਆਪਣਾ।
ਹਾਂ ਬਸ
ਠੀਕ ਹੈ ਬਾਈ, ਠੀਕ ਹੈ। ਤੇ ਜਿਵੇਂ ਆਪਾਂ ਹੁਣ ਇੰਜਨ ਦੀ ਗੱਲ ਕਰੀਏ ਨਾ, ਬਾਈਆਂ ਨੇ ਬਿਲਕੁਲ ਸਿੰਪਲ ਇੰਜਨ ਰੱਖਿਆ ਹੋਇਆ। ਕਈ ਲੋਕ ਮੈਂ ਦੇਖਿਆ ਜਿਵੇਂ ਟਰਬੋ ਵਗੈਰਾ ਲਵਾ ਲੈਂਦੇ ਨੇ, ਆਪਣਾ ਬਿਲਕੁਲ ਸਿੰਪਲ। ਇਹਦੇ ਵਿੱਚ ਆਪਣਾ ਉਹੀ ਤਿੰਨ ਸਿਲੰਡਰ ਇੰਜਨ ਆਉਂਦਾ ਆ, ਸਿੰਪਲ ਵੀਟੀਓ, ਸਿੰਪਲ ਵੀਟੀਓ ਆ ਇਹਦੇ ਵਿੱਚ। ਤੇ ਆਪਣਾ ਪ੍ਰੈਸ਼ਰ ਸਟੀਅਰਿੰਗ ਕਰਾਇਆ ਹੋਇਆ ਬਾਈਆਂ ਨੇ, ਹਨਾ?
ਬਸ
ਠੀਕ ਹੈ ਬਾਈ, ਠੀਕ ਹੈ। ਬਾਕੀ ਯਾਰ ਫੋਰਡ ਜਿਹੜਾ ਟਰੈਕਟਰ ਆ ਨਾ, ਆਪਣੇ ਇੰਜਨ ਤੇ ਆਪਣੀ ਜਿਹੜੀ ਆਵਾਜ਼ ਆ ਇਹਦੀ, ਇੰਨੀ ਘੈਂਟ ਆਵਾਜ਼ ਆ ਨਾ, ਕਹਿੰਦੇ ਨਹੀਂ ਕੱਲੇ ਕੱਲੇ ਪਿਸਟਨ ਦੀ, ਜਿਹਨੂੰ ਜਿਵੇਂ ਬੁਲਟ ਆ ਬਸ ਉਹ ਹਿਸਾਬ ਦਾ ਫੋਰਡ ਦਾ ਕੰਮ। ਤੇ ਆਵਾਜ਼ ਤੋਂ ਫੋਰਡ ਪੂਰਾ ਮਸ਼ਹੂਰ ਆ। ਆਪਣਾ ਉੱਪਰੋਂ ਕੀ ਕੀ ਚੇਂਜ ਕਰਾਇਆ?
ਚੇਂਜ ਆਈ ਆਪਣੇ ਮੀਟਰ ਚੇਂਜ ਕਰਾਇਆ ਬਸ ਜੀ।
ਸਟੀਅਰਿੰਗ ਚ ਸਟੀਅਰਿੰਗ ਚੇਂਜ ਆ ਬਾਈ ਨੇ, ਮੀਟਰ ਚੇਂਜ ਕਰਾਏ ਵੇ। ਤੇ ਬਾਕੀ ਆਪਣੀ ਬਾਈ ਨੇ ਪੈਰ ਵਾਲੀ ਰੇਸ ਵੀ ਲਵਾਈ ਹੋਈ ਆ। ਇਹ ਆ ਤੁਹਾਨੂੰ ਪਤਾ ਅੱਜ ਦੀ ਤਰੀਕ ਦੇ ਵਿੱਚ ਕਾਮਨ ਹੁੰਦੀ ਜਾ ਰਹੀਆਂ ਨੇ। ਸੀਟ ਚੇਂਜ ਕਰਾਈ ਹੋਈ ਆ ਬਾਈ ਨੇ। ਤੇ ਉਧਰਲੇ ਪਾਸੇ ਆਪਣਾ ਗੱਲ ਕਰੀਏ ਜਿਹੜਾ ਮਿਊਜ਼ਿਕ ਪਲੇਅਰ ਆ ਗਿਆ, ਤੇ ਐਦਾਂ ਦੀ ਕੁਛ ਜਿਹੜੀ ਬਾਈ ਨੇ ਡਾਊਨ ਸੀਲਿੰਗ ਕਰਾਈ ਹੋਈ ਆ। ਤੇ ਬਾਈ ਦੀ ਜਿਹੜੀ instagram ਆਈਡੀ ਆ ਆਪਣੀ ਵੀਡੀਓ ਦੇ ਵਿੱਚ ਮੈਂਸ਼ਨ ਕਰਤੀ। ਤੇ ਬਾਈ ਦਾ ਆਪਣਾ ਨਾਮ ਦਿਲਪ੍ਰੀਤ ਬਾਈ, ਦਿਲਪ੍ਰੀਤ ਬਾਈ ਹੈ।
ਦਿਲਪ੍ਰੀਤ ਸਿੰਘ ਹੈ ਜੀ।
ਬਾਕੀ ਜੀ ਅੱਜ ਦੀ ਵੀਡੀਓ ਸੀਗੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।